ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਨੂੰ ਪ੍ਰਮਾਤਮਾ ਹੀ ਰੱਖੇ ਉਹਨੂੰ ਮਾਰੇ ਕੌਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Toofani Live Punjab. ਇਹਨਾਂ ਤਸਵੀਰਾਂ ਨੂੰ ਗੌਰ ਨਾਲ ਦੇਖੋ ਕਿ ਕਿੱਦਾਂ ਇੱਕ ਵਿਅਕਤੀ ਟਿੱਪਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਟਿੱਪਰ ਦੇ ਥੱਲੇ ਆ ਜਾਂਦਾ ਹੈ। ਥੱਲੇ ਆਉਣ ਤੋਂ ਬਾਅਦ ਵੀ ਇਸ ਵਿਅਕਤੀ ਦੀ ਜਾਨ ਬਚ ਜਾਂਦੀ ਹੈ। ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਨੇ। ਇਹ ਜੋ ਤਸਵੀਰਾਂ ਨੇ ਸਾਹਮਣੇ ਲੱਗੇ cctv ਦੇ ਵਿੱਚ ਕੈਦ ਹੋ ਗਈਆਂ। ਨੇੜੇ ਦੇ ਕੁਝ ਲੋਕਾਂ ਨੇ ਉਸ ਨੂੰ ਉਠਾਇਆ ਤੇ ਮੁੱਢਲੀ ਸਹਾਇਤਾ ਦਿੱਤੀ। ਸੋ ਇਸ ਪਰਮਾ ਇਸ ਵਿਅਕਤੀ ਦੇ ਉੱਤੇ ਤਾਂ ਪ੍ਰਮਾਤਮਾ ਦੀ ਮਿਹਰ ਹੋ ਗਈ, ਪਰ ਕਿਤੇ ਨਾ ਕਿਤੇ ਤੁਹਾਨੂੰ ਸਾਡਾ ਇਹਨਾਂ ਤਸਵੀਰਾਂ ਨੂੰ ਦਿਖਾਉਣਾ ਜ਼ਰੂਰੀ ਇਸ ਕਰਕੇ ਹੋ ਜਾਂਦਾ ਹੈ ਤਾਂ ਕਿ ਤੁਸੀਂ ਇਹਨਾਂ ਵੀਡੀਓ ਨੂੰ ਦੇਖ ਕੇ ਸਿੱਖਿਆ ਲੈ ਸਕੋ। ਕਦੇ ਵੀ ਹੈਵੀ ਵਹੀਕਲ ਨੂੰ ਓਵਰਟੇਕ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇਕਰ ਟਿੱਪਰ ਚਾਲਕ ਮੋੜ ਕੱਟ ਲੈਂਦਾ ਤਾਂ ਇਸ ਵਿਅਕਤੀ ਦੀ ਜਾਨ ਵੀ ਜਾ ਸਕਦੀ ਸੀ। ਦੁਬਾਰਾ ਇਸ ਤਸਵੀਰਾਂ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਸ ਵਿਅਕਤੀ ਦੇ ਉੱਤੇ ਪ੍ਰਮਾਤਮਾ ਦੀ ਮਿਹਰ ਹੋਈ ਹੈ। ਤੁਹਾਡਾ ਇਹਨਾਂ ਤਸਵੀਰਾਂ ਨੂੰ ਲੈ ਕੇ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਂਝੀ ਕਰਿਓ। ਨਵੀਂ ਅਪਡੇਟ ਦੇ ਲਈ ਜੁੜੇ ਰਹੋ Toofani Live Punjab ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਦੋਸਤੋ।